ਹੁਣ ਕੁਝ ਦਵਾਈਆਂ ਨਾਲ ਜੁੜੀ ਹੋਈ ਖਬਰ ਹੈਗੀ ਹੈ। ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਕੁਝ ਦਵਾਈਆਂ ਦੇ ਉੱਪਰ ਬੈਨ ਕਰ ਦਿੱਤਾ ਗਿਆ। ਅੱਠ ਦਵਾਈਆਂ ਨੇ ਕੁੱਲ ਜਿਨ੍ਹਾਂ ਦੀ ਲਿਸਟ ਜਾਰੀ ਕੀਤੀ ਗਈ ਹੈ, ਇਹਨਾਂ ਦੇ ਉੱਪਰ ਰੋਕ ਲਗਾ ਦਿੱਤੀ ਗਈ ਹੈ। ਤਿੰਨ ਕੰਪਨੀਆਂ ਦੀਆਂ ਕੁੱਲ ਅੱਠ ਦਵਾਈਆਂ ਨੇ ਜਿਨ੍ਹਾਂ ਦੇ ਉੱਪਰ ਇਹ ਰੋਕ ਲਗਾਈ ਗਈ ਹੈ। ਦਵਾਈਆਂ ਦੇ ਮਾੜੇ ਪ੍ਰਭਾਵ ਤੋਂ ਬਾਅਦ ਸਿਹਤ ਵਿਭਾਗ ਨੇ ਇਹ ਫੈਸਲਾ ਲਿਆ। ਦੱਸਿਆ ਜਾ ਰਿਹਾ ਕਿ ਕਈ ਮਰੀਜ਼ਾਂ ਦੇ ਉੱਪਰ ਇਹਨਾਂ ਦਵਾਈਆਂ ਦਾ ਮਾੜਾ ਅਸਰ ਪਿਆ ਸੀ। ਇਹਦੇ ਵਿੱਚ ਕੁਝ ਡ੍ਰਿਪਾਂ ਵੀ ਨੇ, ਕੁਝ ਇੰਜੈਕਸ਼ਨ ਜਿਹੜੇ ਨੇ ਉਹ ਵੀ ਸ਼ਾਮਲ ਨੇ। ਤਿੰਨ ਵੱਖ-ਵੱਖ ਕੰਪਨੀਆਂ ਦੀਆਂ ਇਹ ਜਿਹੜੀਆਂ ਦਵਾਈਆਂ ਨੇ ਜਿਨ੍ਹਾਂ ਨੂੰ ਸਰਕਾਰੀ ਹਸਪਤਾਲਾਂ 'ਚ ਰੋਕ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਲੋਕਾਂ ਜਿਹੜੇ ਜਿਹੜੇ ਮਰੀਜ਼ ਨੇ ਉਹਨਾਂ ਨੂੰ ਚੰਗਾ ਕਰਨ ਦੀ ਥਾਂ ਤੇ ਉਹਨਾਂ ਦੇ ਮਾੜਾ ਇਫੈਕਟ ਜਿਹੜਾ ਇਹਦਾ ਪੈ ਰਿਹਾ ਸੀ, ਮਾੜਾ ਪ੍ਰਭਾਵ ਪੈ ਰਿਹਾ ਸੀਗਾ, ਇਸ ਕਰਕੇ ਇਹ ਫੈਸਲਾ ਲਿਆ ਗਿਆ। ਕਈ ਸ਼ਿਕਾਇਤਾਂ ਜਿਹੜੀਆਂ ਨੇ ਵਿਭਾਗ ਨੂੰ ਜਿਹੜੀਆਂ ਇਸ ਤਰ੍ਹਾਂ ਦੀ ਮਿਲੀਆਂ ਸਨ ਕਿ ਇਹ ਦਵਾਈਆਂ ਲੈਣ ਤੋਂ ਬਾਅਦ, ਲਗਾਉਣ ਤੋਂ ਬਾਅਦ ਲੋਕਾਂ ਦੀ ਸਿਹਤ ਦੇ ਉੱਪਰ ਮਾੜਾ ਅਸਰ ਪੈ ਰਿਹਾ। ਰਵਿੰਦਰ ਮੀਤ ਮੇਰੇ ਸਹਿਯੋਗੀ ਸਾਡੇ ਨਾਲ ਜੁੜ ਰਹੇ ਨੇ ਹੋਰ ਜਾਣਕਾਰੀ ਦੇਣ ਦੇ ਲਈ। ਰਵਿੰਦਰ, ਇਹ ਅੱਠ ਦਵਾਈਆਂ ਜਿਹੜੀਆਂ ਦੱਸੀਆਂ ਗਈਆਂ, ਲਿਸਟ ਦੱਸੀ ਗਈ, ਇੰਜੈਕਸ਼ਨ ਇਹਦੇ 'ਚ ਸ਼ਾਮਲ ਨੇ, ਡ੍ਰਿਪ ਜਿਹੜੀ ਹੈ ਉਹ ਸ਼ਾਮਲ ਹੈਗੀ ਹੈ, ਸਰਕਾਰੀ ਹਸਪਤਾਲਾਂ 'ਚ ਨਹੀਂ ਵਰਤੀ ਜਾਏਗੀ। ਇਹ ਕਿਉਂ ਇਹ ਸਭ ਕੁਝ ਕਰਨਾ ਪਿਆ ਇਹਨਾਂ ਨੂੰ?
ਦੇਖੋ ਦੇਖੋ ਪਿਛਲੇ ਦਿਨੀ ਤੁਸੀਂ ਦੇਖਿਆ ਹੀ ਹੋਵੇਗਾ ਕਿ ਕੋਲਡ ਡਰਿੰਕ ਦੇ ਨਾਲ ਵੀਹ ਬੱਚਿਆਂ ਦੇ ਲਗਭਗ ਮੌਤ ਹੋਈ ਸੀਗੀ।
ਜੀ।
ਮੱਧ ਪ੍ਰਦੇਸ਼ ਦੀ ਕੰਪਨੀ ਸੀਗੀ ਜਿਸ ਦੇ ਵੱਲੋਂ ਦਵਾਈ ਦਵਾਈ ਜਿਹੜੀ ਸਪਲਾਈ ਕੀਤੀ ਜਾ ਰਹੀ ਸੀਗੀ, ਜਿਹਦਾ ਅਸਰ ਰਾਜਸਥਾਨ 'ਚ ਵੀ ਦੇਖਿਆ ਗਿਆ। ਮੱਧ ਪ੍ਰਦੇਸ਼ ਅਤੇ ਤਾਮਿਲਨਾਡੂ ਦੇ ਵਿੱਚ ਇਹ ਦਵਾਈ ਨੂੰ ਬੈਨ ਕਰ ਦਿੱਤਾ ਗਿਆ ਸੀਗਾ ਤੇ ਪੰਜਾਬ 'ਚ ਵੀ ਬੈਨ ਕੀਤਾ ਗਿਆ ਸੀਗਾ। ਤੇ ਹੁਣ ਇਹ ਜਿਹੜੀਆਂ ਦਵਾਈਆਂ ਹੈਗੀਆਂ ਨੇ ਅੱਠ, ਇਹਨਾਂ ਨੂੰ ਬੈਨ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਡੀ ਐਨ ਐਸ ਇਹ ਜਿਹੜੀ ਮੈਡੀਸਨ ਹੈ ਇਸ ਨੂੰ ਬੈਨ ਕੀਤਾ ਗਿਆ। ਡਾਕਟਰੋਜ਼ ਜਿਹੜੀ ਹੈਗੀ ਆ ਪੰਜ ਪਰਸੈਂਟ ਇਸ ਨੂੰ ਜਿਹੜਾ ਬੈਨ ਕੀਤਾ ਗਿਆ। ਇਸ ਤੋਂ ਇਲਾਵਾ ਡੈਸਟੋਰ ਪੰਜ ਪਰਸੈਂਟ ਇਹਨੂੰ ਵੀ ਜਿਹੜਾ ਹੈਗਾ ਫਲੂਇਡ ਨੂੰ ਬੈਨ ਕੀਤਾ ਗਿਆ। ਇਸ ਤੋਂ ਇਲਾਵਾ H C L with dextrose injection ਜਿਹੜਾ ਹੈਗਾ ਇਸ ਨੂੰ ਵੀ ਬੈਨ ਕੀਤਾ ਗਿਆ। ਇਸ ਤਰੀਕੇ ਦੀਆਂ ਅੱਠ ਦਵਾਈਆਂ ਹੈਗੀਆਂ ਜਿਨ੍ਹਾਂ ਨੂੰ ਸਰਕਾਰੀ ਤੌਰ ਤੇ ਖਰੀਦ ਤੇ ਵੀ ਬੈਨ ਕੀਤਾ ਗਿਆ, ਨਾਲ ਨਾਲ ਇਹਨਾਂ ਦੇ ਯੂਜ਼ਰਸ ਤੇ ਵੀ ਬੈਨ ਕੀਤਾ ਗਿਆ। ਤਾਂ ਇਹ ਇੱਕ ਵੱਡੀ ਕਾਰਵਾਈ ਮੰਨੀ ਜਾ ਸਕਦੀ ਹੈ HealthDepartment ਦੀ ਜਿਹੜੀ ਕੀਤੀ ਗਈ। ਹਾਲਾਂਕਿ ਪੂਰੇ ਦੇਸ਼ ਦੇ ਵਿੱਚ ਹੀ ਇਸ ਸਮੇਂ ਦਵਾਈਆਂ ਨੂੰ ਲੈ ਕੇ ਕਾਫੀ ਚਰਚਾ ਜਿਹੜੀ ਛਿੜੀ ਹੋਈ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਪਿਛਲੇ ਦਿਨ ਜਿਹੜੀ ਕੋਲਡ ਡਰਿੰਕ ਹੈਗੀ ਆ ਇਸ ਦੇ ਨਾਲ ਜਿਸ ਤਰੀਕੇ ਦਾ ਨੁਕਸਾਨ ਹੋਇਆ, ਤਾਂ ਉਹ ਉਸ ਦੇ ਕਰਕੇ ਹੁਣ ਤਮਾਮ ਜਿਹੜੀ ਸਰਕਾਰਾਂ ਦੇ ਸਵਾਸਥ ਵਿਭਾਗ ਨੇ, ਹੈਲਥ ਵਿਭਾਗ ਨੇ, ਉਹ ਐਕਟਿਵ ਦੇਖੋ।
ਹੂੰ ਹੂੰ ਰਵਿੰਦਰ, ਜਿਹੜੀ ਗੱਲ ਤਾਂ ਇਹ ਹੈ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਤੁਸੀਂ ਰੋਕ ਲਗਾ ਦਿੱਤੀ, ਪਰ ਬਹੁਤ ਵੱਡੀ ਗਿਣਤੀ 'ਚ ਲੋਕ ਨਿੱਜੀ ਹਸਪਤਾਲਾਂ 'ਚ ਆਪਣਾ ਇਲਾਜ ਕਰਾਉਂਦੇ ਆ। ਉਹਦੇ ਲਈ ਕੋਈ ਡਾਇਰੈਕਸ਼ਨ ਜਾਰੀ ਨਹੀਂ ਕੀਤੀ ਗਈ ਕਿ ਜੇ ਇਹ ਦਵਾਈਆਂ, ਇਹ ਇੰਜੈਕਸ਼ਨ ਜਾਂ ਡ੍ਰਿਪ ਜਿਹੜੇ ਹੈ ਜੇ ਪ੍ਰਾਈਵੇਟ ਹਸਪਤਾਲਾਂ 'ਚ ਵਰਤੇ ਜਾਂਦੇ ਆ ਤਾਂ ਫਿਰ ਉੱਥੇ ਸਰਕਾਰ ਦੀ ਕੋਈ ਨਜ਼ਰ ਨਹੀਂ ਹੈ?
ਦੇਖੋ, HealthDepartment ਦੇ ਵੱਲੋਂ ਜੋ ਵੀ ਡਾਇਰੈਕਸ਼ਨ ਦਿੱਤੀ ਜਾਂਦੀ ਹੈ ਸਾਰੇ ਹਸਪਤਾਲਾਂ ਨੂੰ ਹੀ ਦਿੱਤੀਆਂ ਜਾਂਦੀਆਂ, ਕਿਉਂਕਿ ਖਰੀਦ ਜਿਹੜੀ ਜਿਹੜੀ ਸਰਕਾਰੀ ਤੌਰ ਤੇ ਸਰਕਾਰ ਵੱਲੋਂ ਕੀਤੀ ਜਾਂਦੀ ਹੈ, ਇਸ ਕਰਕੇ ਉਹ ਸਰਕਾਰੀ ਖਰੀਦ ਇਹਨਾਂ ਦਵਾਈਆਂ ਦੀ ਬੰਦ ਕੀਤੀ ਗਈ ਆ ਤੇ ਸਰਕਾਰੀ ਹਸਪਤਾਲਾਂ ਦੇ ਵਿੱਚ ਯੂਜ਼ਰਸ ਬੰਦ ਕੀਤਾ ਗਿਆ।
ਹੂੰ ਹੂੰ ਹੂੰ
ਨਾਲ ਨਾਲ ਪ੍ਰਾਈਵੇਟ ਹਸਪਤਾਲ ਨੇ ਜਿਹੜੇ ਉਹਨਾਂ 'ਚ ਵੀ ਇਹ ਜਿਹੜੇ ਹੁਕਮ ਹੈਗੇ ਆ ਇਹ ਲਾਗੂ ਹੁੰਦੇ ਨੇ, ਕਿਉਂਕਿ ਸਿਹਤ ਵਿਭਾਗ ਵੱਲੋਂ ਸਿਰਫ ਸਰਕਾਰੀ ਹਸਪਤਾਲਾਂ ਦੇ ਵਿੱਚ ਹੀ ਹੁਕਮ ਨਹੀਂ ਲਾਗੂ ਕੀਤੇ ਜਾਂਦੇ, ਤਮਾਮ ਜਿਹੜੇ ਚਾਹੇ ਮੈਡੀਕਲ ਹੋਣ ਜਾਂ ਫਿਰ ਬਾਕੀ ਵੱਖ-ਵੱਖ ਜਿਹੜੇ ਹਸਪੀਟਲ ਹੋਣ, ਉਹਨਾਂ ਦੇ ਵਿੱਚ ਵੀ ਜਿਹੜੇ ਹੈਗੇ ਆ ਇਸੇ ਤਰੀਕੇ ਦੇ ਨਾਲ ਹੁਕਮ ਲਾਗੂ ਹੁੰਦੇ ਨੇ। ਤਾਂ ਇਹ ਪੂਰੇ ਸਟੇਟ ਦੇ ਵਿੱਚ ਹੁਕਮ ਲਾਗੂ ਹੁੰਦੇ।
ਠੀਕ ਹੈ, ਠੀਕ ਹੈ ਰਵਿੰਦਰ, ਬਹੁਤ ਬਹੁਤ ਧੰਨਵਾਦ ਇਸ ਸਾਰੀ ਜਾਣਕਾਰੀ ਦੇ ਲਈ। ਤਾਂ ਅੱਠ ਦਵਾਈਆਂ ਦੇ ਉੱਪਰ ਰੋਕ ਜਿਹੜੀ ਹੈ ਲਗਾ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਕਿ ਲੋਕਾਂ ਦੀ ਸਿਹਤ ਦੇ ਉੱਪਰ ਇਹਦਾ ਮਾੜਾ ਪ੍ਰਭਾਵ ਜਿਹੜਾ ਪੈ ਰਿਹਾ ਸੀ।